ਲਓ ਜੀ, ਪੇਸ਼ ਹੈ ਮੰਮਾ ਦੇ ਤਰੀਕੇ ਨਾਲ ਮੈਂ ਉਸ ਦਿਨ ਦੇਸੀ ਘਿਓ ਕਿਵੇਂ ਬਣਾਇਆ ਸੀਗਾ। ਮਧਾਣੀ ਲਾ ਲਈ ਆਪਾਂ, ਵਿੱਚ ਪਾ ਲਈ ਮਲਾਈ ਤੇ ਪੰਜ ਕੁ ਮਿੰਟ ਦੇ ਵਿੱਚ ਬਟਰ ਰੈਡੀ ਹੋ ਜਾਂਦਾ। ਬੜਾ ਸੌਖਾ ਹੈ ਮਧਾਣੀ ਦਾ ਮੈਨੂੰ। ਜਿਹੜਾ ਬਟਰ ਨਿਕਲਿਆ ਸੀ, ਆਪਾਂ ਕੜਾਹੀ ਦੇ ਵਿੱਚ ਕੱਢ ਲਿਆ ਉਹਨੂੰ ਤੇ ਜਿਹੜੀ ਲੱਸੀ ਉਹ ਸਾਈਡ ਤੇ ਕਰਤੀ ਆ। ਉਸ ਤੋਂ ਬਾਅਦ ਆਪਾਂ ਗੈਸ ਔਨ ਕਰ ਦੇਣਾ ਤੇ ਜਿਹੜਾ ਬਟਰ ਆ, ਇਹਨੂੰ ਮਤਲਬ ਕਿ ਗਰਮ ਕਰਨਾ ਸ਼ੁਰੂ ਕਰ ਦੇਣਾ। ਦੋ ਚਾਰ ਮਿੰਟ ਹੀ ਲੱਗਦੇ ਆ ਕਿ ਹੌਲੀ ਹੌਲੀ ਪਿਘਲਣਾ ਸ਼ੁਰੂ ਹੋ ਜਾਂਦਾ। ਤੁਸੀਂ ਦੇਖ ਸਕਦੇ ਆ ਕਿ ਬਸ ਥੋੜ੍ਹਾ ਜਿਹਾ ਰਹਿ ਗਿਆ, ਆਲਮੋਸਟ ਡਨ ਆ ਇਹ। ਜਦੋਂ ਇਹ ਚੰਗੀ ਤਰ੍ਹਾਂ ਪਿਘਲ ਗਿਆ, ਉਸ ਤੋਂ ਬਾਅਦ ਆਪਾਂ ਗੈਸ ਬੰਦ ਕਰ ਦੇਣਾ। ਲਓ ਜੀ, ਕਰਤਾ ਆਪਾਂ ਗੈਸ ਬੰਦ। ਹੁਣ ਇਹਨੂੰ ਆਪਾਂ ਠੰਡਾ ਕਰਨ ਲਈ ਰੱਖ ਦੇਣਾ। ਦੇਖੋ, ਸਾਰਾ ਪਿਘਲ ਚੁੱਕਿਆ ਹੈ। ਇਹਦੇ ਵਿੱਚ ਹੁਣ ਆਪਾਂ ਪੂਰਾ ਬਰਫ਼ ਵਾਲਾ ਠੰਡਾ ਪਾਣੀ ਇਹਦੇ ਵਿੱਚ ਪਾਉਣਾ ਹੈ। ਪੂਰਾ ਚਿਲਡ ਵਾਟਰ ਹੋਣਾ ਚਾਹੀਦਾ। ਜਾਂ ਫਿਰ ਆਪਾਂ ਕੀ ਕਰਨਾ, ਮੈਂ ਤਾਂ ਦੂਸਰਾ ਆਪਸ਼ਨ ਇਹ ਕੀਤਾ ਸੀਗਾ ਕਿ ਮੈਂ ਇਹਨੂੰ ਕੜਾਹੀ ਨੂੰ ਹੀ ਫਰਿੱਜ 'ਚ ਰੱਖਤਾ ਜਦੋਂ ਠੰਡੀ ਹੋ ਗਈ ਸੀ। ਇਹ ਵਾਲਾ ਆਪਸ਼ਨ ਮੈਨੂੰ ਜ਼ਿਆਦਾ ਕੰਮ ਮਤਲਬ ਵਧੀਆ ਲੱਗਾ। ਉਹਦੇ ਵਿੱਚ ਇਹ ਹੈ ਕਿ ਜੇ ਨਹੀਂ ਜੰਮਦਾ ਤਾਂ ਠੰਡਾ ਪਾਣੀ ਫਿਰ ਪਾਉਣਾ ਪੈਂਦਾ। ਇਹ ਦੇਖੋ, ਜਿਹੜਾ ਦੇਸੀ ਘਿਓ ਉੱਪਰ ਆ ਗਿਆ ਸਾਰਾ ਤੇ ਜਿਹੜੀ ਲੱਸੀ ਉਹ ਨੀਚੇ ਰਹਿ ਗਈ ਹੈ। ਇਹ ਵਾਲਾ ਮੈਨੂੰ ਬਹੁਤ ਪਸੰਦ ਆਇਆ। ਹੋਪ ਸੋ ਕਿ ਤੁਹਾਨੂੰ ਵੀ ਜ਼ਿਆਦਾ ਵਧੀਆ ਲੱਗੇ। ਇਹਦੇ ਵਿੱਚ ਵਾਰ-ਵਾਰ ਕੋਈ ਤਾਮਝਾਮ ਨਹੀਂ ਕਰਨਾ ਪਿਆ ਮੈਨੂੰ, ਬਸ ਇੱਕ ਵਾਰੀ ਫਰਿੱਜ 'ਚ ਰੱਖਤਾ, ਦੋ ਕੁ ਘੰਟੇ ਬਾਅਦ ਮੈਂ ਦੇਖ ਲਿਆ ਕਿ ਜੰਮ ਗਿਆ ਸੀ। ਫਿਰ ਇਹਨੂੰ ਕੱਢ ਕੇ ਜਿਹੜੀ ਕੜਾਹੀ ਤੁਸੀਂ ਗਰਮ ਕਰਨਾ, ਉਹਦੇ ਵਿੱਚ ਪਾ ਲਓ ਇਹਨੂੰ ਪੂਰਾ। ਦੇਖੋ, ਦੇਸੀ ਘਿਓ ਦਿਖ ਰਿਹਾ ਕਿ ਦੇਸੀ ਘਿਓ ਰੈਡੀ ਹੋ ਜਾਣਾ ਬਹੁਤ ਜਲਦੀ। ਇੱਦਾਂ ਕਰਕੇ ਕੱਢ ਲਿਆ ਤੁਸੀਂ, ਦੇਖੋ। ਉਸ ਤੋਂ ਬਾਅਦ ਦੇਖੋਗੇ ਤੁਸੀਂ ਕਿ ਜਿਹੜੀ ਨੀਚੇ ਸਿਰਫ ਲੱਸੀ ਰਹਿ ਗਈ, ਉਹਦੇ 'ਚ ਇੱਕ ਵੀ ਤਿਣਕਾ ਨਹੀਂ ਗਾ। ਜੇ ਕਹਿ ਦਈਏ ਕਿ ਦੇਸੀ ਘਿਓ ਦੇ ਵਿੱਚ ਬਿਲਕੁਲ ਵੀ ਹੈ ਨਹੀਂਗਾ। ਮਤਲਬ ਮੈਨੂੰ ਬਹੁਤ ਪਸੰਦ ਆਇਆ। ਮੇਰਾ ਬਹੁਤ ਟਾਈਮ ਵੇਸਟ ਹੁੰਦਾ ਸੀ ਹਮੇਸ਼ਾ ਦੇਸੀ ਘਿਓ ਬਣਾਉਣ 'ਚ, ਡੇਢ ਦੋ ਘੰਟੇ ਕਿਤੇ ਨਹੀਂ ਗਏ ਹੁੰਦੇ ਸੀ। ਆ ਦੇਖ ਦੇਖਣ 'ਚ ਪਤਾ ਲੱਗ ਰਿਹਾ ਕਿ ਬਹੁਤ ਜਲਦੀ ਬਣ ਜਾਊਗਾ ਤੇ ਤੁਹਾਡੇ ਸਾਹਮਣੇ ਹੀ ਆ। ਦੇਖੋ, ਪੰਜ ਸੱਤ ਮਿੰਟ ਹਾਰਡਲੀ ਮੈਨੂੰ ਲੱਗੇ ਹੋਣਗੇ ਕਿ ਦੇਸੀ ਘਿਓ ਬਣ ਕੇ ਤਿਆਰ ਹੋ। ਮੇਰੀ ਟ੍ਰਿਕ ਬਹੁਤ ਕੰਮ ਆਈ ਆ, ਹੋਪ ਸੋ ਕਿ ਤੁਹਾਡੇ ਵੀ ਆਵੇ, ਤੁਹਾਡਾ ਟਾਈਮ ਵੇਸਟ ਨਾ ਹੋਵੇ ਮੇਰਾ ਵੀਡੀਓ ਦੇਖ ਕੇ। ਆਲਮੋਸਟ ਡਨ ਆ ਇਹ। Thank.